ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ ਵਾਲੇਕੁਮ ਤੇ ਨਮਸਕਾਰ। ਮੈਂ doctor Shashi, gurmukhospital 'ਚ ਐਜ਼ ਏ ਗਾਇਨਾਕੋਲੋਜਿਸਟ ਹੈ ਤੇ ਮੈਂ ਤੁਹਾਨੂੰ ਇਸ ਪਵਿੱਤਰ ਮੌਕੇ ਤੇ, ਦੇਖੋ ਕੋਇਨਸੀਡੈਂਸ ਹੀ ਕਹਿ ਲਓ ਜਾਂ ਰੱਬ ਦੀ ਕਹਿ ਲਓ ਵੀ ਜਿਵੇਂ ਦੋਨੋਂ ਜਿਹੜੇ ਆਪਣੇ ਪਵਿੱਤਰ ਦਿਹਾੜੇ ਸੇਮ ਸੇਮ ਡੇਜ਼ 'ਤੇ ਹੀ ਆ ਰਹੇ ਨੇ, ਤੇ ਮੈਂ ਆਪਦੇ ਤਹਿ ਦਿਲੋਂ ਸਾਰੇ ਦਰਸ਼ਕਾਂ ਨੂੰ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਦਿਲੋਂ ਈਦ ਦੀ ਮੁਬਾਰਕਬਾਦ ਦਿੰਦੀ ਹਾਂ ਤੇ ਵਿਸਾਖੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਇਹ ਜਿਹੜਾ ਨਵਾਂ ਸਾਲ ਜਿਹੜਾ ਸਾਡਾ ਸ਼ੁਰੂ ਹੋਇਆ ਆਪਣੀ ਉਸ ਤੋਂ ਸਭ ਲਈ ਖੁਸ਼ੀਆਂ ਭਰਿਆ ਆਵੇ ਤੇ ਸਾਰੇ ਜਿਹੜੇ ਲੋਕ ਹੈ ਤੰਦਰੁਸਤ ਰਹਿਣ, ਰੱਬ ਸਭ ਨੂੰ ਤੰਦਰੁਸਤੀ ਬਖਸ਼ੇ, ਖੁਸ਼ੀਆਂ ਬਖਸ਼ੇ। ਤੇ ਮੈਂ ਇਸ ਪਵਿੱਤਰ ਮੌਕੇ 'ਤੇ ਸਭ ਨੂੰ ਇਹੀ ਰੱਬ ਵੱਲੋਂ ਦੁਆ ਕਰੂੰਗੀ ਕਿ ਸਾਰੇ ਲੋਕ ਤੰਦਰੁਸਤ ਰਹਿਣ ਤੇ ਖੁਸ਼ ਰਹਿਣ ਤੇ ਇਹ ਜਿਹੜਾ ਹੈ ਕਿ ਪਵਿੱਤਰ ਦਿਹਾੜਾ ਵੀ ਆਪਣੀ ਜ਼ਿੰਦਗੀ 'ਚ ਆਪਾਂ ਇੱਦਾਂ ਹੀ ਮਨਾਈਏ ਕਿ ਵੀ ਜਿਵੇਂ ਰੋਜ਼ ਹੀ ਇਹ ਦਿਨ ਆਪਣੀ ਲਾਈਫ 'ਚ ਆਉਂਦਾ। ਧੰਨਵਾਦ।
ਜੀ ਸਰ। ਸਭ ਤੋਂ ਪਹਿਲਾਂ ਮੈਂ doctor adarshgoyal, general surgeon, gurmukhospital ਦੀ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ eidulfitr ਦੀ ਅਤੇ vasakhi ਦੇ ਪਾਵਨ ਦਿਹਾੜੇ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ ਅਤੇ ਰੱਬ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਸਾਰੇ ਲੋਕ ਤੰਦਰੁਸਤ ਰਹਿਣ, ਖੁਸ਼ ਰਹਿਣ, ਇਹ ਦਿਹਾੜਾ ਬਹੁਤ ਖੁਸ਼ੀਆਂ ਭਰਿਆ ਆਵੇ ਸਭ ਦੇ ਲਈ। eidulfitr ਦੇ ਮੌਕੇ 'ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜੋ ਮਲੇਰਕੋਟਲਾ ਸ਼ਹਿਰ ਹੈ, ਇੱਕ ਗੁਲਦਸਤਾ ਹੈ, ਜਿਸ ਦੇ ਵਿੱਚ ਕਿ ਸਿੱਖ ਭਾਈਚਾਰੇ, ਹਿੰਦੂ ਭਾਈਚਾਰੇ ਅਤੇ ਮੁਸਲਿਮ ਭਾਈਚਾਰੇ ਦੇ ਲੋਕ ਬਹੁਤ ਹੀ ਪ੍ਰੇਮ ਅਤੇ ਅਮਨ ਸ਼ਾਂਤੀ ਨਾਲ ਰਹਿ ਰਹੇ ਹਨ ਅਤੇ ਮੈਂ ਰੱਬ ਅੱਗੇ ਇਹੀ ਅਰਦਾਸ ਕਰਾਂਗਾ ਕਿ ਸਾਰੇ ਇਹੀ ਇਸੇ ਤਰੀਕੇ ਨਾਲ ਹਮੇਸ਼ਾ ਹਮੇਸ਼ਾ ਲਈ ਬਹੁਤ ਪਿਆਰ ਭਰੇ ਅਤੇ ਸਤਿਕਾਰ ਨਾਲ ਰਹਿਣ ਤੇ ਹਮੇਸ਼ਾ ਇੱਕ ਗੁਲਦਸਤਾ ਜੋ ਕਿ ਮਹਿਕਦਾ ਹੀ ਰਵੇ, ਜ਼ਿੰਦਗੀ ਭਰ ਮਹਿਕਦਾ ਰਵੇ। ਹਾਂਜੀ, ਤੇ ਸ਼ਹਿਰ ਵਾਸੀਆਂ ਵਾਸਤੇ ਇੱਕ ਬਹੁਤ ਹੀ ਗੁੱਡ ਨਿਊਜ਼ ਹੈ gurmukhospital ਵੱਲੋਂ ਕਿ ਅਸੀਂ eidulfitr ਦੇ ਮੌਕੇ 'ਤੇ ਅਤੇ vasakhi ਦੇ ਪਾਵਨ ਦਿਹਾੜੇ 'ਤੇ ਇੱਕ camp ਲਗਾਉਣ ਜਾ ਰਹੇ ਹਾਂ। 2.5 ਮਹੀਨੇ ਦਾ camp ਹੋਵੇਗਾ ਜੀ, ਜਿਸ ਦੇ ਵਿੱਚ ਜਨਰਲ ਸਰਜਰੀ ਅਤੇ ਗਾਇਨੀ ਸਰਜਰੀਜ਼ ਬਿਲਕੁਲ 50% ਰੇਟਸ 'ਤੇ ਕੀਤੀਆਂ ਜਾਣਗੀਆਂ।
ਇਹ ਜਿਹੜਾ camp ਹੈ, ਅਸੀਂ ਲੁਧਿਆਣੇ ਦੇ ਕੁਝ NGOs ਵੱਲੋਂ ਨਾਲ ਕੋਲੈਬੋਰੇਸ਼ਨ ਨਾਲ ਅਸੀਂ ਲਗਾ ਰਹੇ ਹਾਂ ਤੇ ਮੈਂ ਸ਼ਹਿਰ ਵਾਸੀਆਂ ਨੂੰ ਅਤੇ ਪਿੰਡ ਵਾਸੀਆਂ ਨੂੰ, ਨੇੜੇ ਲੱਗਦੇ ਪਿੰਡ ਵਾਸੀਆਂ ਨੂੰ ਇਹੀ ਅਪੀਲ ਕਰਾਂਗਾ ਕਿ ਜੀ ਇਸ ਮੌਕੇ ਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਚੁੱਕੋ, ਤਾਂ ਕਿ ਜੋ ਗਰੀਬ ਲੋਕ ਇੱਕ ਆਪਣਾ ਪੈਸੇ ਦੀ ਕਿੱਲਤ ਕਰਕੇ ਕਹਿ ਲਓ ਜਾਂ ਫਿਰ ਕਿਸੇ ਮਜਬੂਰੀ ਕਰਕੇ ਆਪਣਾ ਇਲਾਜ ਨਹੀਂ ਕਰਵਾ ਪਾ ਰਹੇ, ਉਹ gurmukhhospital ਵਿੱਚ ਆਓ ਜੀ ਅਤੇ ਆਪਣਾ ਬਹੁਤ ਹੀ ਘੱਟ ਰੇਟਾਂ 'ਤੇ ਆਪਣਾ ਇਲਾਜ ਕਰਵਾਓ। ਤੇ ਇਸ camp ਬਾਰੇ ਜੇ ਕਿਸੇ ਨੂੰ ਵੀ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਸਕਰੀਨ ਦੇ ਥੱਲੇ ਸਾਡਾ ਨੰਬਰ ਡਿਸਪਲੇ ਹੈ ਜੀ। ਇੱਕ ਵਾਰ ਮੈਂ ਬੋਲ ਵੀ ਦਿੰਦਾ ਹਾਂ, gurmukhhospital truckunion Malerkotla, number ਹੈ ਜੀ 9878417157। ਇਸ ਚੈਨਲ RGN TV ਦੇ ਮਾਧਿਅਮ ਨਾਲ ਜੋ ਵੀ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਇਸ camp ਬਾਰੇ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਵੱਧ ਤੋਂ ਵੱਧ ਗਰੀਬ ਲੋਕ ਇਸ ਦਾ ਫਾਇਦਾ ਚੱਕ ਸਕਣ। ਨਮਸਕਾਰ, ਸਲਾਮ ਵਾਲੇਕਮ, ਆਦਾਬ।